ਲਓ ਜੀ, ਸਨੌਰ ਖੜੇ ਆ ਇਸ ਸਮੇਂ ਪਟਿਆਲੇ ਦੇ ਇਸ ਨਗਰ ਦੇ ਵਿੱਚ ਤੇ ਦੇਖੋ ਬੂਥ ਜਿਹੜੇ ਵੱਖ-ਵੱਖ ਲੱਗੇ ਹੋਏ ਨੇ, ਵੱਖ-ਵੱਖ ਪਾਰਟੀਆਂ ਦੇ ਆਪਣੇ ਪੱਧਰ ਤੇ ਜਿਹੜੇ ਲੋਕ ਨੇ ਉਹ ਬੈਠੇ ਨੇ। ਪਹਿਲਾਂ ਆਪਾਂ ਚੋਣ ਨਿਸ਼ਾਨ ਬਾਲਟੀ ਪ੍ਰੋਫੈਸਰ ਮਹਿੰਦਰਪਾਲ, ਉਹਨਾਂ ਦੇ ਜਿਹੜੇ ਸਮਰਥਕ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਸ ਤਰ੍ਹਾਂ ਦਾ ਰੁਝਾਨ ਲੱਗਦਾ, ਲੋਕ ਆ ਰਹੇ ਨੇ VOTING ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਰੁਝਾਨ ਲੋਕਾਂ 'ਚ ਜੀ।
ਹੈਂ, ਜਿਵੇਂ ਪਹਿਲਾਂ ਨਾਲੋਂ ਤੁਹਾਨੂੰ ਲੱਗਦਾ ਪਹਿਲਾਂ ਦੇ ਮੁਕਾਬਲਤਨ VOTING 'ਚ ਪਰਸੈਂਟੇਜ ਵਧੀ ਹੈ?
ਹਾਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਵਧੀਆ ਜੀ। ਹਾਂ ਜੀ, ਵੋਟਾਂ ਪਹਿਲਾਂ ਨਾਲੋਂ ਨਾ ਤੀਗਣੇ ਵੋਟਾਂ ਜ਼ਿਆਦਾ ਪੈਣੀਆਂ ਆਪਣੀ ਉੱਥੇ।
ਜੀ।
ਹਾਂਜੀ ਹਾਂਜੀ।
ਲਓ ਜੀ, ਕਹਿੰਦੇ ਨੇ ਵੋਟ ਪਰਸੈਂਟ ਵਧਿਆ ਹੈਗਾ ਪਹਿਲਾਂ ਨਾਲੋਂ। ਜੇ ਆਪਾਂ ਦੇਖੀਏ ਕਿ ਵੱਖ-ਵੱਖ ਬੂਥ ਜਿਹੜੇ ਉਹ ਲੱਗੇ ਹੋਏ ਨੇ ਵੱਖ-ਵੱਖ ਥਾਵਾਂ ਤੇ, ਇਧਰ ਡਾਕਟਰ ਗਾਂਧੀ ਹੋਣਾ ਦਾ ਬੂਥ ਹੈ, ਉਧਰ ਬਾਲਟੀ ਨਿਸ਼ਾਨ ਦਾ ਤੇ ਇਧਰ ਤੱਕੜੀ ਨਿਸ਼ਾਨ ਦਾ, ਵੱਖ-ਵੱਖ ਬੂਥ ਨੇ ਲੱਗੇ ਹੋਏ ਨੇ ਤੇ ਇਹਨਾਂ ਦੇ ਉੱਤੇ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ?
ਅੱਛਾ, ਬੇਨਤੀ ਹੈ ਜੀ, ਅਸੀਂ ਸਾਡੀ ਹੈਗੀ ਖੇਤਰੀ ਪਾਰਟੀ ਪੰਜਾਬ ਦੇ ਵਿੱਚ ਰਹਿਣ ਵਾਲੀ, ਠੀਕ ਹੈ ਨੀ, ਸਾਰਾ ਕੁਝ ਪੰਜਾਬ ਦਾ।
ਜੀ ਜੀ।
ਦੂਜੀਆਂ ਪਾਰਟੀਆਂ ਨੇ ਨਾ, ਉਹ ਦਿੱਲੀ ਜਾਂਦੀਆਂ ਨੇ, ਦਿੱਲੀ ਵਾਲੀਆਂ ਪਾਰਟੀਆਂ ਨੇ। ਇਹ ਪੰਜਾਬ ਖੇਤਰੀ ਪਾਰਟੀ ਜੀ ਪੂਰੇ ਜ਼ੋਰਾਂ ਨਾਲ ਜਿੱਤੇਗੀ, ਪੂਰੀ ਵੋਟ ਪੈ ਰਹੀ ਹੈ, ਪੂਰੀ ਵੋਟ ਪੈ ਰਹੀ ਹੈ ਖੇਤਰੀ ਪਾਰਟੀ ਨੂੰ, ਠੀਕ ਹੈ ਨੀ।
ਕੀ ਰੁਝਾਨ ਲੱਗਦਾ ਖੇਤਰੀ ਪਾਰਟੀ ਦਾ ਫਿਰ, ਕੀ ਲੱਗਦਾ? ਹੂੰ ਹੂੰ ਹੂੰ
ਇਹ ਪੰਜਾਬ ਦੀ ਪਾਰਟੀ ਹੈ।
ਵੋਟ ਪਰਸੈਂਟ ਬਾਰੇ ਕੀ ਕਹੋਗੇ ਜੇ ਵਧੀਆ ਲੱਗਦਾ? ਤੁਸੀਂ ਇੰਨੀ ਉਮਰ ਹੋ ਗਈ ਤੁਹਾਡੀ।
ਵੋਟ ਸਾਡੇ ਜੀ 70-75% ਪਏਗੀ ਸਾਡੀ, ਜਿਹੜੀ ਗਰਮੀ 'ਚ ਨਹੀਂ ਆਉਣੇ 70-75 65।
ਜਿਸ ਤਰ੍ਹਾਂ ਲੱਗਦਾ ਸੀ ਗਰਮੀ 'ਚ ਨਹੀਂ ਆਉਣਗੇ।
ਇੰਨੀ ਗਰਮੀ ਦੇ ਬਾਵਜੂਦ ਵੀ ਲੋਕਾਂ ਦਾ ਬਹੁਤ ਜ਼ਿਆਦਾ ਰੁਝਾਨ ਹੈ ਜੀ। ਇੰਨੀ ਗਰਮੀ ਦੇ ਬਾਵਜੂਦ ਵੀ ਲੋਕਾਂ ਦਾ ਜਿਹੜਾ ਆਪਣਾ ਰੁਝਾਨ ਹੈ ਵੋਟ ਪ੍ਰਤੀ, ਉਹ ਹਰ ਬੰਦਾ ਆ ਰਿਹਾ ਵੋਟ ਪਾਉਣ ਲਈ। ਔਰ ਇੰਨੀ ਗਰਮੀ ਦੇ ਵਿੱਚ ਸਭ ਆਪਣੇ ਆਪਣੇ ਪਾਰਟੀ ਨੂੰ ਔਰ ਆਪਣੀ ਆਪਣੀ ਬੰਦਿਆਂ ਨੂੰ ਪਾਣੀ, ਕੋਲਡ ਡਰਿੰਕ ਜੋ ਵੀ ਹੈ ਵੱਧ ਤੋਂ ਵੱਧ ਸਪੋਰਟ ਹੋ ਰਿਹਾ। ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਇੱਥੇ ਦਾ ਜਿਹੜੀ VOTING ਹੋ ਰਹੀ ਸਨੌਰ ਸ਼ਹਿਰ ਦੇ ਵਿੱਚ, ਆਪਸੀ ਭਾਈਚਾਰਾ ਸਭ ਦਾ। ਔਰ
ਭਾਈਚਾਰਾ ਬਿਲਕੁਲ ਕਾਇਮ ਹੋਣਾ ਚਾਹੀਦਾ, ਜਿਵੇਂ ਕਿਉਂਕਿ ਚਲੋ ਵੱਖ-ਵੱਖ ਪਾਰਟੀ ਨੂੰ ਹਰ ਬੰਦਾ ਸਪੋਰਟ ਕਰਦਾ, ਪਰ ਪੰਜਾਬ ਦੀ ਇੱਕ ਰਵਾਇਤ ਆ ਕਿ ਭਾਈਚਾਰਕ ਸਾਂਝ ਬਣੀ ਹੈ।
ਕਾਇਮ ਕਾਇਮ ਜੀ, ਕਾਇਮ ਕਾਇਮ। ਹਾਂ, ਪੂਰੀ ਪੂਰੀ ਬਣੇਗੀ ਜੀ, ਪੂਰੀ ਬਣੇਗੀ, ਪੂਰੀ ਤਾਕਤ ਦੇ ਨਾਲ ਬਣੇਗੀ ਮੇਰੀ ਸੁਣ ਲਓ।
ਜੀ ਬਿਲਕੁਲ ਜੀ, ਵੱਖ-ਵੱਖ ਬੂਥ ਜਿਹੜੇ ਉਹ ਲੱਗੇ ਹੋਏ ਨੇ, ਉਹਨਾਂ ਤੇ ਚਰਚਾ ਜਿਹੜੀ ਉਹ ਚੱਲ ਰਹੀ ਹੈ ਕਿ ਹਰ ਬੰਦਾ ਚਾਹੁੰਦਾ ਹੈ ਕਿ ਜਿਹੜਾ ਸਾਡਾ ਕੈਂਡੀਡੇਟ ਜਿੱਤੇ, ਪਰ ਲੋਕਾਂ ਦਾ ਕੀ ਮੰਨਣਾ ਗਾ, ਲੋਕ ਆਪਣੇ ਪੱਧਰ ਤੇ ਸੋਚਦੇ ਨੇ, ਆਪਣੇ ਪੱਧਰ ਤੇ ਜਾ ਕੇ ਵੋਟ ਪਾਉਂਦੇ ਨੇ।
ਹਾਂਜੀ ਹਾਂਜੀ।
ਹਾਲਾਂਕਿ ਬੋਲਣਾ ਜੇ ਆਪਾਂ ਕਹੀਏ ਕਿ ਬੋਲਿਆ ਨਹੀਂ ਜਾਂਦਾ, ਪਰ ਫਿਰ ਵੀ ਜੇ ਆਪਾਂ ਦੇਖੀਏ। ਸਤਿ ਸ਼੍ਰੀ ਅਕਾਲ ਬਾਈ ਜੀ,
ਹਾਂਜੀ ਸਰ।
ਜੀ।
ਕਿਸ ਤਰ੍ਹਾਂ ਲੱਗਦਾ ਵੋਟ ਪਰਸੈਂਟ ਲੱਗਦਾ ਤੁਹਾਨੂੰ ਕਿ ਵਧੀਆ ਜਾਂ ਪਹਿਲਾਂ ਦੇ ਮੁਕਾਬਲਤਨ ਜਿਵੇਂ ਲੱਗ ਰਿਹਾ ਸੀਗਾ ਕਿ ਗਰਮੀ ਹੈ?
ਬਹੁਤ ਵਧੀਆ। ਨਹੀਂ ਨਹੀਂ, ਵਧੀਆ ਵੋਟ ਪੈ ਰਹੀ ਹੈ ਜੀ। ਨਹੀਂ ਨਹੀਂ, ਗਰਮੀ ਨੂੰ ਨਹੀਂ ਹੈਗਾ, ਪਰ ਡਾਕਟਰ ਬਲਵੀਰ ਦਾ ਬਹੁਤ ਉਤਸ਼ਾਹ, ਲੋਕਾਂ ਨੂੰ ਬਹੁਤ ਵਧੀਆ ਵੋਟ ਪੈ ਰਹੀ ਹੈ ਜੀ। ਪਠਾਨ ਮਾਜਰਾ MLA ਸਾਹਿਬ ਨੇ ਬਹੁਤ ਕੰਮ ਉਰੇ ਕਰੇ ਹੋਏ ਨੇ, ਉਹਨਾਂ ਦੇ ਚੱਕਰ 'ਚ ਬਹੁਤ ਵਧੀਆ ਵੋਟ ਪੈ ਰਹੀ ਹੈ ਜੀ ਆਪਾਂ ਨੂੰ।
ਜੀ ਬਾਈ, ਜਿਵੇਂ ਗਰਮੀ ਦੇਖਦੇ ਸੀਗੇ ਵੀ ਲੋਕ ਨਹੀਂ ਨਿਕਲਣਗੇ, ਪਰ ਲੱਗਦਾ ਕਿ ਲੋਕ ਆ ਰਹੇ ਨੇ, ਮੌਸਮ ਵੀ ਬਦਲ ਰਿਹਾ ਹੁਣ।
ਨਹੀਂ ਜੀ, ਹੁਣ ਪਹਿਲਾਂ ਸਵੇਰੇ ਬਹੁਤ ਝੱਟ ਲੱਗੀ ਹੈ ਜੀ, ਸਹੀ ਪੈ ਗਈ 40% ਸਵੇਰੇ, ਹੁਣ ਲੱਗਦਾ ਜੀ ਫਿਰ ਆ ਰਹੇ ਆ 60 ਤੋਂ 65% ਤੱਕ ਪੋਲਿੰਗ ਹੋ ਜੂਗੀ।
60 ਤੋਂ 65%।
ਹਾਂਜੀ ਹਾਂ, ਜ਼ਰੂਰ ਹੋਏਗੀ। ਤੇ
ਭਾਈਚਾਰਕ ਸਾਂਝ ਦੀ ਗੱਲ ਕਰੀਏ, ਜਿਵੇਂ ਬਹੁਤ ਸਾਰੇ ਥਾਵਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਲੜਾਈ ਝਗੜਿਆਂ ਦੀਆਂ, ਕੋਈ ਇਸ ਤਰ੍ਹਾਂ ਦੀ ਵਾਪਰੀ ਕੋਈ ਗੱਲ?
ਨਹੀਂ ਸਰ, ਇੱਥੇ ਨਾ ਸਨੌਰ ਹੈ, ਸਨੌਰ ਦਾ ਭਾਈਚਾਰਕ ਸਾਂਝ ਹਮੇਸ਼ਾ ਹੀ ਰਹੀ ਹੈ, ਕੋਈ ਲੜਦਾ ਨਹੀਂ ਕਿਸੇ ਨਾਲ, ਸਾਰੇ ਪਿਆਰ ਨਾਲ ਬੈਠੇ ਆ, ਅਕਾਲੀ ਬੈਠੇ ਆ, ਕਾਂਗਰਸ ਵਾਲੇ ਬੈਠੇ ਆ, ਇਹ ਝਾੜੂ ਵਾਲੇ ਬੈਠੇ ਆ, ਸਾਰਾ ਭਾਈਚਾਰਾ ਇੰਨਾ ਪਿਆਰ ਕਰਦੇ ਆ ਵੀ ਇਹ ਭਾਈ ਹੋਈ ਆ ਇਹ।
ਸਾਂਝ ਤਾਂ ਹੋਣੀ ਚਾਹੀਦੀ। ਹਾਂ ਹਾਂ ਹਾਂ, ਠੀਕ ਹੈ
ਹਾਂ, ਕੋਈ ਭਾਈ ਲੜਾਈ ਝਗੜਾ ਨਹੀਂ।
ਜੀ, ਬਿਲਕੁਲ ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਹਿਣੀ ਚਾਹੀਦੀ ਹੈ। ਵੱਖ-ਵੱਖ ਬੂਥ ਜਿਹੜੇ ਸਨੌਰ ਦੇ ਵਿੱਚ ਲੱਗੇ ਹੋਏ ਨੇ, ਸਨੌਰ ਦੇ ਵਿੱਚ ਆਪਾਂ ਖੜੇ ਹਾਂ ਤਾਂ ਇਸ ਜਗ੍ਹਾ ਦੇ ਉੱਤੇ ਵੱਖ-ਵੱਖ ਬੂਥ ਦੇ ਉੱਤੇ ਆਪਾਂ ਜਦੋਂ ਗੱਲ ਕਰ ਰਹੇ ਹਾਂ ਕਿ ਵੋਟ ਦਾ ਅਧਿਕਾਰ ਹੈ ਜਿਹੜਾ ਤੁਹਾਡਾ, ਤੁਸੀਂ ਜੇ ਘਰਾਂ 'ਚ ਬੈਠੇ ਹੋ ਤਾਂ ਇਹ ਅਧਿਕਾਰ ਤੁਹਾਡੇ ਕੋਲੇ ਆ, ਤਾਂ ਤੁਸੀਂ ਵੋਟ ਪਾਉਣ ਲਈ ਜ਼ਰੂਰ ਪਹੁੰਚੋ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।